ਹੁਣ ਐਸੇ ਵਿੱਚ ਹੀ ਆਪਾਂ ਨਾ ਇਹਨੂੰ ਮਤਲਬ ਦੋ ਤਿੰਨ ਮਿੰਟ ਪਕਾਉਣਾ ਹੈ, ਠੀਕ ਹੈ। ਇਹ ਦੇਖੋ, ਜਿਸ 'ਚ ਆਪਣੀ ਖੁਸ਼ੀ ਹੈ, ਚਾਹੇ ਕਮਲੇ ਬਣ ਕੇ ਖੁਸ਼ੀ ਹੈ, ਚਾਹੇ ਸਿਆਣੇ ਬਣ ਕੇ ਖੁਸ਼ੀ ਹੈ, ਬਸ ਉਹੀ ਸਾਡੇ ਵਾਸਤੇ ਸਭ ਤੋਂ ਵੱਡੀ ਖੁਸ਼ੀ ਹੈ। ਕਦੇ ਵੀ ਕਿਸੇ ਦੀ ਵੀ ਕਿਸੇ ਦੀ ਵੀ ਗੱਲ ਹੈ ਨਾ, ਕਦੇ ਵੀ ਕਿਸੇ ਦੀ ਗੱਲ ਨੂੰ ਇੰਨਾ ਦਿਮਾਗ ਤੇ ਨਾ ਸੈੱਟ ਹਾਵੀ ਹੋਣ ਦੋ ਕਿ ਅਗਲਾ ਸੋਚੇਗਾ ਕੀ ਸੋਚੇਗਾ। ਸੋਚਣਾ ਕੀ ਅਗਲੇ ਨੇ, ਅਗਲੇ ਨੇ ਜਿਹੜੀ ਖੁਦ ਦੀ ਸੋਚ ਆ ਉਹ ਸੋਚੇਗਾ, ਹੈ ਨਾ। ਐਂ ਕਰਦਾ ਵੀ ਮੈਂ ਤੁਹਾਡੇ ਨਾਲ ਲਾਈਵ ਹੀ ਮੈਂ ਤੁਹਾਨੂੰ ਤੜਕਾ ਲਾ ਕੇ ਦਿਖਾਵਾਂ, ਠੀਕ ਹੈ। ਹੁਣ ਇਹ ਸਬਜ਼ੀ ਆਪਾਂ ਕਾਫੀ ਦਿਨਾਂ ਬਾਅਦ ਬਣਾਉਣ ਲੱਗੇ ਹਾਂ। ਤੇਲ ਜ਼ਿਆਦਾ ਗਰਮ ਹੋ ਗਿਆ, ਚਲੋ ਕੋਈ ਗੱਲ ਨਹੀਂ। ਹਲਕਾ ਜਿਹਾ ਐਵੇਂ ਮਾੜਾ ਜਿਹਾ ਜੀਰਾ ਪਾ ਲਾਂਗੇ, ਮੈਨੂੰ ਸਵਾਦ ਲੱਗਦਾ ਇਸ ਕਰਕੇ ਪਾਉਂਦੀ ਹਾਂ ਮੈਂ, ਚਾਹੇ ਤੁਸੀਂ ਨਾ ਹੀ ਪਾਓ। ਕਿਉਂ ਇਹ ਤਿੰਨੋਂ ਚੀਜ਼ਾਂ। ਹੈਲੋ ਦੋਸਤੋ, ਵੈਰੀ ਵੈਰੀ ਹੈਲੋ ਦੋਸਤੋ, ਵੈਰੀ ਵੈਰੀ ਗੁੱਡ ਮਾਰਨਿੰਗ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਸਵੇਰੇ ਉੱਠ ਕੇ ਕੱਪੜੇ ਧੋ ਦੂੰਗੀ, ਦੇਖ ਲਓ ਮੈਂ ਸਵਾ ਅੱਠ ਵਜੇ ਦੇ ਨੂੰ ਸਾਰੇ ਕੱਪੜੇ ਧੋ ਲਏ ਸੀ। ਕਾਫੀ ਸਾਰੇ ਕੱਪੜੇ ਹੋ ਗਏ ਸੀਗੇ, ਧੋ ਧੂ ਕੇ ਮਸ਼ੀਨ ਪਰੇ ਪੂਰੇ ਕਰਕੇ ਤੇ ਹੁਣ ਮੈਂ ਰਸੋਈ ਦੇ ਵਿੱਚ ਭਾਂਡੇ ਮਾਂਜਣ ਆਈ ਹਾਂ। ਆਪਾਂ ਜਿਵੇਂ ਤੁਸੀਂ ਦੇਖਦੇ ਹੋ ਹਨਾ, ਦੋ ਤਿੰਨ ਦਿਨ ਦੀ ਧੁੱਪ ਲਵਾਵਾਂਗੇ, ਹਜੇ ਇੱਥੇ ਥੋੜ੍ਹੀ ਦੇਰ ਤੱਕ ਆਊਗੀ। ਹੁਣ ਮੈਂ ਲਾ ਰਹੀ ਹਾਂ ਬਸ ਵਿਹੜੇ ਦੇ ਵਿੱਚ ਝਾੜੂ ਤੇ ਅੱਜ ਮੈਂ ਕੱਟੂੰਗੀ ਸਾਗ। ਸਾਰਾ ਕੰਮ ਕਰਕੇ ਤੁਹਾਨੂੰ ਮਿਲੂੰਗੀ, ਠੀਕ ਹੈ। ਧੁੱਪ ਮੱਧਮ ਮੱਧਮ ਐ, ਇੰਨੀ ਨਹੀਂ ਹੈਗੀ। ਹੁਣੇ ਮੈਂ ਝਾੜੂ ਝੂੜੂ ਲਾ ਕੇ ਨਾ ਫਿਰ ਤੁਹਾਡੇ ਨਾਲ ਗੱਲ ਕਰੂੰਗੀ, ਠੀਕ ਹੈ। ਹੈਲੋ ਦੋਸਤੋ, ਗੁੱਡ ਆਫਟਰਨੂਨ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਲੂ ਗਾਜਰ ਔਰ ਮੇਥੀ ਦੀ ਸਬਜ਼ੀ, ਠੀਕ ਹੈ। ਇਹਦੇ ਵਾਸਤੇ ਮੈਂ ਦੇਖ ਲਓ ਲਸਣ ਲੈ ਲਿਆ, ਹਰੀਆਂ ਮਿਰਚਾਂ ਦੋ ਤਿੰਨ ਲੈ ਲਈਆਂ ਤੇ ਟਮਾਟਰ ਲੈ ਲਏ ਤੇ ਪਿਆਜ਼ ਲੈ ਲਏ ਤੇ ਇੱਧਰ ਆਪਾਂ ਸਰੋਂ ਦਾ ਤੇਲ ਪਾ ਲਿਆ ਫਰਾਈ ਪੈਨ ਦੇ ਵਿੱਚ, ਠੀਕ ਹੈ। ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਤੇਲ ਨੂੰ, ਉਨੀ ਦੇਰ ਆਪਾਂ ਮੇਥੀ ਕੱਟ ਲੈਂਦੇ ਹਾਂ। ਇਹ ਦੇਖ ਲਓ ਆਪਾਂ ਆਲੂ ਗਾਜਰਾਂ ਕੱਟ ਲਈਆਂ ਹੋਈਆਂ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਬਸ ਐਵੇਂ ਇੱਕ ਮੁੱਠੀ ਮੇਥੀ ਦੀ। ਇਹ ਸਬਜ਼ੀ ਬਹੁਤ ਸਵਾਦ ਬਣਦੀ ਹੈ, ਮੇਥੀ ਔਰ ਗਾਜਰਾਂ ਦੀ ਵੀ ਸਬਜ਼ੀ ਸਵਾਦ ਬਣਦੀ, ਇਹਦੀ ਵੀ ਸਵਾਦ ਲੱਗਦੀ ਹੈ। ਮੋਟੇ ਮੋਟੇ ਹੀ ਹੈ ਪੱਤੇ, ਡੰਡੀਆਂ ਬਰੀਕ ਜਿਹੀ ਹੈ, ਬਸ ਇਸ ਤਰ੍ਹਾਂ ਹੀ ਆਪਾਂ ਪਾਵਾਂਗੇ, ਠੀਕ ਹੈ। ਥੋੜ੍ਹੀ ਜਿਹੀ ਬਣਾਵਾਂਗੇ ਸਬਜ਼ੀ, ਜ਼ਿਆਦਾ ਨਹੀਂ ਬਣਾਉਂਦੇ, ਠੀਕ ਹੈ। ਇਹ ਦੇਖੋ ਇਸ ਤਰ੍ਹਾਂ ਹੀ ਚਾਕੂ ਨਾਲ ਆਪਾਂ ਬਰੀਕ ਬਰੀਕ ਕਰ ਲਾਂਗੇ। ਸਵੇਰੇ ਕੱਪੜੇ ਧੋਤੇ, ਸਾਫ ਸਫਾਈ ਹੁਣ ਕੀਤੀ, ਨਾਸ਼ਤਾ ਬਣਾਇਆ ਤੇ ਹੁਣ ਬਸ ਥੋੜ੍ਹੀ ਦੇਰ ਪਹਿਲਾਂ ਨਹਾ ਕੇ ਹਟੀ ਹਾਂ। ਆ ਟਾਈਮ ਹੋ ਚੁੱਕਿਆ ਇੱਕ ਵਜੇ ਦਾ, ਇੱਕ ਸਵਾ ਇੱਕ ਵੱਜ ਗਿਆ। ਮੈਂ ਚੱਲ ਨਾਲ ਦੀ ਨਾਲ ਹੀ ਤੜਕਾ ਲਾ ਦਿੰਦੀ ਹਾਂ, ਨਾਲ ਦੀ ਨਾਲ ਹੀ ਰੋਟੀ ਬਣਾ ਲੈਂਦੀ ਹਾਂ। ਸਬਜ਼ੀ ਵੀ ਹੁਣੀ ਕੱਟੀ, ਬਸ ਦੋ ਗਾਜਰਾਂ ਲਈਆਂ ਆਪਾਂ ਤੇ ਦੋ ਆਲੂ ਲਏ ਛੋਟੇ ਛੋਟੇ, ਥੋੜ੍ਹੀ ਜਿਹੀ ਮੇਥੀ ਲਈ ਹੈ।
ਇਹ ਸਬਜ਼ੀ ਥੋੜੀ ਹੀ ਸਵਾਦ ਲੱਗਦੀ ਹੈ, ਜ਼ਿਆਦਾ ਵੀ ਵੈਸੇ ਬਣਾ ਸਕਦੇ ਹਾਂ ਆਪਾਂ, ਪਰ ਇਸ ਤਰ੍ਹਾਂ ਜਿਵੇਂ ਫੈਮਿਲੀ ਅਗਰ ਛੋਟੀ ਹੈ ਜਾਂ ਖਾਣ ਵਾਲੇ ਘੱਟ ਹੈ ਤਾਂ ਉਹ ਉਸ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਐਂ ਕਰਦਾ ਵੀ ਮੈਂ ਤੁਹਾਡੇ ਨਾਲ ਲਾਈਵ ਹੀ ਮੈਂ ਤੁਹਾਨੂੰ ਤੜਕਾ ਲਾ ਕੇ ਦਿਖਾਵਾਂ, ਠੀਕ ਹੈ। ਹੁਣ ਇਹ ਸਬਜ਼ੀ ਆਪਾਂ ਕਾਫੀ ਦਿਨਾਂ ਬਾਅਦ ਬਣਾਉਣ ਲੱਗੇ ਹਾਂ। ਤੇਲ ਜ਼ਿਆਦਾ ਗਰਮ ਹੋ ਗਿਆ, ਚਲੋ ਕੋਈ ਗੱਲ ਨਹੀਂ। ਹਲਕਾ ਜਿਹਾ ਐਵੇਂ ਮਾੜਾ ਜਿਹਾ ਜੀਰਾ ਪਾ ਲਾਂਗੇ, ਮੈਨੂੰ ਸਵਾਦ ਲੱਗਦਾ ਇਸ ਕਰਕੇ ਪਾਉਂਦੀ ਹਾਂ ਮੈਂ, ਚਾਹੇ ਤੁਸੀਂ ਨਾ ਹੀ ਪਾਓ। ਹੁਣ ਇਹ ਤਿੰਨੋਂ ਚੀਜ਼ਾਂ ਪਾ ਦਾਂਗੇ। ਅਦਰਕ ਨਹੀਂ ਮੈਨੂੰ ਸਵਾਦ ਲੱਗਦਾ ਇਸ ਸਬਜ਼ੀ 'ਚ। ਗੈਸ ਮਾੜੀ ਜਿਹੀ ਤੇਜ਼ ਕਰ ਲਾਂਗੇ ਆਪਾਂ ਤੇ ਇਹਨੂੰ ਹਿਲਾ ਲਾਂਗੇ। ਮੇਥੀ ਹਜੇ ਆਪਾਂ ਪਾਣੀ ਨਹੀਂ ਹੈਗੀ, ਠੀਕ ਹੈ, ਮੇਥੀ ਬਾਅਦ ਚੋਂ ਪਾਵਾਂਗੇ, ਉਨੀ ਦੇਰ ਇਹ ਕੰਮ ਕਰ ਲਈਏ ਆਪਾਂ। ਮੇਥੀ ਦੇ ਵਿੱਚ ਹੀ ਆਪਾਂ ਟਮਾਟਰ ਕੱਟ ਲੈਂਦੇ ਹਾਂ, ਠੀਕ ਹੈ। ਦੁਨੀਆ ਭੁਲਾਈ ਮੈਨੇ ਤੇਰੇ ਲਈ, ਬੱਚੇ ਨਹੀਂ ਖਾਂਦੇ ਇਹ ਸਬਜ਼ੀ। ਅਗਰ ਆਪਾਂ ਸੋਚੀਏ ਨਾ ਬੱਚੇ ਖਾਣਗੇ, ਬੱਚੇ ਨਹੀਂ ਖਾਂਦੇ ਸਬਜ਼ੀ ਬਿਲਕੁਲ ਵੀ ਇਹ। ਪਰ ਜੋ ਮਨ ਕਰਦਾ ਬਣਾ ਕੇ ਜ਼ਰੂਰ ਖਾਓ। ਮੈਂ ਤਾਂ ਚਾਹੇ ਥੋੜੀ ਜਿਹੀ ਬਣਾ ਕੇ ਖਾਵਾਂ, ਹੁਣ ਮੇਰਾ ਜੀ ਕਰਦਾ ਨਾ, ਜਿਵੇਂ ਮੇਰੇ ਹਸਬੰਡ ਚਾਵਲ ਨਹੀਂ ਖਾਂਦੇ, ਮੈਂ ਥੋੜਾ ਜਿਹਾ ਚਾਹੇ ਇੰਨੇ ਕੁ ਬਣਾ ਕੇ ਖਾਵਾਂ, ਆਪਣੇ ਮਨ ਨੂੰ ਕਦੇ ਵੀ ਨਹੀਂ ਮੈਂ ਤਰਸਾਉਂਦੀ। ਇਹ ਹਮੇਸ਼ਾ ਹੀ ਤੁਹਾਨੂੰ ਮੈਂ ਦੱਸਦੀ ਹੁੰਦੀ ਹਾਂ, ਹੈ ਨਾ। ਬਸ ਜ਼ਿਆਦਾ ਆਪਾਂ ਪਿਆਜ਼ ਨਹੀਂ ਭੁੰਨਣੇ ਹੈਗੇ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਇਹਦੇ 'ਚ ਪਾਵਾਂਗੇ ਹਲਦੀ, ਮਿਰਚ ਮਸਾਲੇ ਬਸ ਹੌਲੀ ਹੌਲੀ ਪਾਵਾਂਗੇ ਆਪਾਂ। ਹਲਦੀ ਪਾ ਕੇ ਫਿਰ ਆਪਾਂ ਗਾਜਰਾਂ ਆਲੂ ਪਾ ਦਾਂਗੇ। ਪਹਿਲਾਂ ਇਹਨਾਂ ਨੂੰ ਪਕਾਵਾਂਗੇ, ਠੀਕ ਹੈ, ਥੋੜਾ ਜਿਹਾ ਬਣਾ ਕੇ ਤੁਸੀਂ ਚਾਹੇ ਮਾੜੀ ਜਿਹੀ ਸਬਜ਼ੀ ਹੈ ਬਣਾ ਕੇ ਜ਼ਰੂਰ ਦੇਖਿਓ, ਚੰਗਾ। ਇਹਦੇ 'ਚ ਹਜੇ ਆਪਾਂ ਹਰਾ ਧਨੀਆ ਵੀ ਪਾਵਾਂਗੇ। ਨਮਕ ਪਾਵਾਂਗੇ ਹਿਸਾਬ ਨਾਲ, ਜਿੰਨਾ ਵੀ ਪਾਉਣਾ, ਘੱਟ ਵੱਧ ਜਿੰਨਾ ਵੀ ਤੁਸੀਂ ਖਾਣਾ। ਹਰੀਆਂ ਮਿਰਚਾਂ ਪਾਈਆਂ, ਲਾਲ ਮਿਰਚ ਉਸ ਹਿਸਾਬ ਨਾਲ ਪਾਵਾਂਗੇ। ਸੁੱਕਾ ਧਨੀਆ ਥੋੜਾ ਜਿਹਾ ਜ਼ਿਆਦਾ ਪਾਵਾਂਗੇ। ਅੱਧਾ ਕੁ ਚਮਚਾ ਆਪਾਂ ਗਰਮ ਮਸਾਲੇ ਦਾ ਪਾਵਾਂਗੇ, ਠੀਕ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਬਸ ਐਸੇ ਪਿਆਜ਼ ਦੇ ਵਿੱਚ, ਲਸਣ ਦੇ ਵਿੱਚ, ਹਰੀਆਂ ਮਿਰਚਾਂ ਦੇ ਵਿੱਚ ਦੋ ਤਿੰਨ ਮਿੰਟ ਪਕਾਵਾਂਗੇ। ਹੁਣ ਇਹਨੂੰ ਢੱਕ ਦਿੰਨੇ ਆਪਾਂ। ਇਹ ਦੇਖੋ, ਹੁਣ ਐਸੇ ਵਿੱਚ ਹੀ ਆਪਾਂ ਨਾ ਇਹਨੂੰ ਮਤਲਬ ਦੋ ਤਿੰਨ ਮਿੰਟ ਪਕਾਉਣਾ ਹੈਗਾ, ਠੀਕ ਹੈ। ਇਹ ਦੇਖੋ, ਢੱਕ ਕੇ ਪਕਾ ਦਾਂਗੇ, ਫਿਰ ਆਪਾਂ ਮੇਥੀ ਜਾਂ ਟਮਾਟਰ ਜਿਹੜਾ ਐਡ ਕਰਾਂਗੇ ਉਦੋਂ ਤੁਹਾਨੂੰ ਦੱਸਾਂਗੇ, ਠੀਕ ਹੈ। ਬਹੁਤ ਸਵਾਦ ਸਬਜ਼ੀ ਬਣਦੀ ਹੈ ਸੁੱਕੀ ਸੁੱਕੀ, ਇਹ ਆਲੂ ਗਾਜਰਾਂ ਨਾਲੋਂ ਵੀ ਸਵਾਦ ਬਣਦੀ ਹੈ, ਕਿਉਂਕਿ ਹੁਣੇ ਜੇ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ ਨਾ, ਇਹਦਾ ਸਵਾਦ ਹੋਰ ਟਾਈਪ ਦਾ ਹੋ ਜਾਏਗਾ, ਠੀਕ ਹੈ। ਤੇਜ਼ ਗੈਸ ਤੇ ਪਕਾਵਾਂਗੇ, ਉਨੀ ਦੇਰ ਮੈਂ ਭਾਂਡੇ ਚੱਕਦਾ।
ਹੁਣ ਦਿਸ ਰਿਹਾ ਨਾ ਕਿ ਥੋੜਾ ਜਿਹਾ ਘਟਾਵਾਂ? ਇਹ ਥੋੜਾ ਜਿਹਾ ਕਰ ਦਿੰਦੀ ਹੈ ਨਾ, ਦਿਸ ਰਿਹਾ ਨਾ ਤੁਹਾਨੂੰ? ਇਹ ਠੀਕ ਹੈ ਥੋੜਾ ਜਿਹਾ। ਹੁਣ ਦੇਖੋ, ਮੈਂ ਹਰਾ ਧਨੀਆ ਵੀ ਲਈ ਥੋੜਾ ਜਿਹਾ, ਇਹ ਵੀ ਇਹਦੇ ਵਿੱਚ ਹੀ ਪਾ ਦੂੰਗੀ। ਹੁਣ ਦੇਖੋ, ਹਲਕੀ ਹਲਕੀ ਆਪਣੀ ਪੱਕਣੀ ਸਬਜ਼ੀ ਨਾ ਸ਼ੁਰੂ ਹੋ ਗਈ। ਹੁਣ ਆਪਾਂ ਇਹਦੇ ਵਿੱਚ ਮੇਥੀ ਤੇ ਆ ਟਮਾਟਰ ਪਾ ਦਾਂਗੇ ਤੇ ਵਿੱਚ ਹੀ ਇਹਦੇ ਥੋੜਾ ਜਿਹਾ ਹਰਾ ਧਨੀਆ ਪਾ ਦਾਂਗੇ, ਠੀਕ ਹੈ? ਇਹ ਦੇਖੋ, ਟਰਾਈ ਜ਼ਰੂਰ ਕਰਿਆ ਕਰੋ ਚੰਗਾ। ਹੁਣ ਮੈਨੂੰ ਤਾਂ ਪਤਾ ਨਹੀਂ ਹੈ ਤੁਸੀਂ ਕੀ ਕੀ ਬਣਾਉਂਦੇ ਹੋ, ਜੋ ਮੈਂ ਬਣਾਉਂਦੀ ਹਾਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੀ ਹਾਂ, ਹੈ ਨਾ? ਚਾਹੇ ਮੈਂ ਇੱਕ ਦਿਨ ਛੱਡ ਕੇ ਵੀ ਬਲੌਗ ਪਾ ਦਾਂ, ਚੱਲ ਜਾਂਦਾ ਹੁੰਦਾ, ਪਰ ਮੈਂ ਸੋਚਦੀ ਹਾਂ ਕੁਝ ਬਣਾਇਆ ਤਾਂ ਹਨਾ ਤੁਹਾਡੇ ਨਾਲ ਸ਼ੇਅਰ ਕਰਾਂ ਮੈਂ। ਚੀਜ਼ਾਂ ਤਾਂ ਆਪਣੇ ਘਰੇ ਰੋਜ਼ ਹੀ ਬਣਦੀਆਂ, ਕਦੇ ਕੁਛ ਬਣ ਗਿਆ, ਕਦੇ ਕੁਛ ਬਣ ਗਿਆ। ਨਾਲ ਤਾਂ ਦੇਖੋ ਕਿੰਨਾ ਸੋਹਣਾ ਆਪਣੀ ਇਹ ਸਬਜ਼ੀ ਦਾ ਕਲਰ ਆਉਂਦਾ ਤੇ ਨਾਲੇ ਜਿਹੜਾ ਇਹਦਾ ਫਲੇਵਰ ਹੈ ਨਾ, ਇੰਨਾ ਅੱਛਾ ਬਣ ਜਾਂਦਾ ਨਾ, ਮੇਥੀ ਪਾ ਕੇ, ਧਨੀਆ ਪਾ ਕੇ, ਹਰੀਆਂ ਮਿਰਚਾਂ, ਲਸਣ ਪਾ ਕੇ, ਹਲਕਾ ਜਿਹਾ ਜੀਰਾ, ਉਹਦਾ ਵੀ ਫਲੇਵਰ ਆਉਂਦਾ ਇਹਦੇ ਵਿੱਚ। ਹੁਣ ਇਹਨੂੰ ਬਸ ਆਪਾਂ ਸਿਮ ਗੈਸ ਤੇ ਪੰਜ ਦਸ ਸੱਤ ਮਿੰਟ, ਜਿੰਨੀ ਦੇਰ ਨਹੀਂ ਪੱਕਦੀ ਉਨੀ ਦੇਰ ਹਿਲਾਈ ਜਾਵਾਂਗੇ ਤੇ ਨਾਲੇ ਪਕਾਈ ਜਾਵਾਂਗੇ, ਠੀਕ ਹੈ? ਉਨੀ ਦੇਰ ਆਪਾਂ ਆਟਾ ਗੁੰਨ ਲਈਏ। ਆਟਾ ਅੱਜ ਮੈਂ ਗੁੰਨਿਆ ਹੀ ਨਹੀਂ ਸੀਗਾ। ਆ ਲਓ। ਕਈ ਵਾਰ ਮੈਂ ਸੋਚਦੀ ਹੁੰਦੀ ਹਾਂ ਵੀ ਆਪਣੇ ਹੈ ਨਾ ਘਰੇ ਆਪਾਂ ਫਿਰ ਵੀ ਸਾਰਾ ਕੁਛ ਹੈ, ਫਿਰ ਵੀ ਆਪਾਂ ਐਂ ਕਰਦੇ ਰਹਿੰਦੇ ਹੈ ਨਾ, ਆਹ ਚੀਜ਼ ਦੀ ਕਮੀ ਹੈ, ਉਹ ਚੀਜ਼ ਦੀ ਕਮੀ ਹੈ, ਹੈ ਨਾ। ਅਤੇ ਕਮੀ ਤਾਂ ਹਮੇਸ਼ਾ ਕਹਿੰਦੇ ਸਾਡੀ ਪੂਰੀ ਨਹੀਂ ਹੁੰਦੀ, ਹੈ ਨਾ। ਅਤੇ ਕਮੀ ਉੱਥੇ ਹੁੰਦੀ ਹੈ ਜਿੱਥੇ ਹੈ ਨਾ ਰੋਟੀ ਨਹੀਂ ਪੱਕਦੀ ਜਾਂ ਬੰਦਾ ਮੁਥਾਜ ਹੋ ਜਾਂਦਾ ਕਿਸੇ ਦੇ, ਹੈ ਨਾ, ਜਾਂ ਰੋਟੀ ਹੁੰਦੀ ਹੈ ਉਹਨੂੰ ਨਸੀਬ ਨਹੀਂ ਹੁੰਦੀ। ਅਤੇ ਬਸ ਇਹ ਵੀ ਚੀਜ਼ਾਂ ਕਹਿੰਦੇ ਕਿਸਮਤ ਵਾਲੇ ਨੂੰ ਮਿਲਦੀ, ਜਿਹੜਾ ਆਪਦੇ ਹੱਥ ਨਾਲ ਰੋਟੀ ਬਣਾ ਕੇ ਬੰਦਾ ਖਾ ਲੈਂਦਾ ਹੈ ਨਾ। ਸਹੀ ਹੈ ਨਾ? ਅੱਜ ਕੱਲ੍ਹ ਤਾਂ ਕਹਿੰਦੇ ਜਿਵੇਂ ਹੁਣ ਆਪਾਂ ਬਾਹਰ ਦੇਖਦੇ ਹਾਂ ਨਾ, ਜਦੋਂ ਅਸੀਂ ਗਏ ਸੀਗੇ ਅਲਮਾਰੀ ਦੇਖਣ ਵਾਸਤੇ, ਰਸਤੇ ਦੇ ਵਿੱਚ ਨਾ ਮਤਲਬ ਕਈ ਐਸੇ ਲੋਕ ਮੈਂ ਦੇਖੇ ਜਿਹੜੇ ਮਜਬੂਰ, ਬੇਬਸ, ਲਾਚਾਰ ਹੈ ਨਾ, ਜਿਨ੍ਹਾਂ ਕੋਲ ਪਾਉਣ ਵਾਸਤੇ ਕੱਪੜੇ ਹੈ ਨਹੀਂ ਅਤੇ ਰਹਿਣ ਵਾਸਤੇ ਛੱਤ ਹੈ ਨਹੀਂ ਅਤੇ ਕਮਾਉਣ ਵਾਸਤੇ ਕਮਾਈ ਦਾ ਜ਼ਰੀਆ ਹੈ ਨਹੀਂ। ਇਹੋ ਜਿਹੇ ਵੀ ਲੋਕ ਨਾ ਰਸਤੇ, ਸੱਚ ਦੱਸਾਂ, ਬਹੁਤ ਮਨ ਔਖਾ ਹੁੰਦਾ, ਬਹੁਤ ਹੀ ਜ਼ਿਆਦਾ। ਅਤੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ, ਚਲੋ ਆਪਾਂ ਆਪਦੇ ਘਰ ਦੇ ਵਿੱਚ ਬਣਾ ਕੇ ਹੈ ਨਾ ਰੋਟੀ ਪਾਣੀ ਖਾ ਲੈਂਦੇ ਹਾਂ, ਹੈ ਨਾ। ਸਹੀ ਹੈ ਨਾ ਦੋਸਤੋ?
ਹੈਲੋ ਜੀ, ਕਿਵੇਂ ਹੋ ਸਾਰੇ ਜਾਣੇ? ਜਿੰਨੀ ਦੇਰ ਫੇਸ ਨਾ ਦਿਖਾ ਦੀ, ਉਨੀ ਦੇਰ ਚੈਨ ਨਹੀਂ ਆਉਂਦੀ ਮੈਨੂੰ। ਸਬਜ਼ੀ ਬਣ ਗਈ, ਸਾਹਿਬ ਜੀ ਆਏ, ਆਏਂ ਦੇਖਣ ਲੱਗ ਗਏ। ਮੈਂ ਮੈਂ ਸੋਚਿਆ, ਮੈਂ ਕਿਹਾ ਪਤਾ ਨਹੀਂ ਪਸੰਦ ਆਊਗੀ ਕਿ ਨਹੀਂ, ਪਰ ਇਹਨਾਂ ਨੂੰ ਬਹੁਤ ਪਸੰਦ ਹੈ। ਸੱਚ ਦੱਸ ਰਹੀ ਸਬਜ਼ੀ, ਮੈਂ ਨਾ ਇੱਕ ਵਾਰੀ ਬਣਾਈ ਸੀ ਇਹ ਸਬਜ਼ੀ ਤੇ ਇੰਨੀ ਵਧੀਆ ਬਣੀ, ਬਾਹਲੀ ਵਧੀਆ ਬਣੀ। ਇਹ ਦੁਪੱਟਾ ਸੋਹਣਾ ਲੱਗ ਰਿਹਾ, ਜ਼ਰੂਰ ਦੱਸੋ। ਕੱਲ੍ਹ ਨਾ ਮੈਂ ਨੀਲੇ ਸੂਟ ਦੇ ਨਾਲ ਨਾ ਇਸ ਤਰ੍ਹਾਂ ਹੀ ਮਤਲਬ ਆਹ ਦੁਪੱਟਾ ਰੱਖ ਕੇ ਵੀਡੀਓ ਬਣਾ ਲਈ ਮੋਢੇ 'ਤੇ, ਤੇ ਮੇਰੀ ਫਰੈਂਡ ਦਾ ਫੋਨ ਆ ਗਿਆ ਵੀਡੀਓ ਦੇਖ ਕੇ, ਤੇ ਕਹਿੰਦੀ ਤੂੰ ਨਵਾਂ ਸੂਟ ਕਦੋਂ ਸਵਾਇਆ ਇਹ? ਮੈਂ ਕਿਹਾ ਸੂਟ ਨਹੀਂ ਸਵਾਇਆ, ਸੂਟ ਤਾਂ ਉਹੀ ਹੈ, ਤੇ ਪਰ ਕਹਿੰਦੇ ਮਤਲਬ ਜਿਹੜਾ ਆਪਣਾ ਪੁਰਾਣਾ ਤੇ ਪਾਇਆ ਹੋਇਆ ਸੂਟ ਹੈ ਤੇ ਨਾਲ ਦੁਪੱਟਾ ਹੀ ਰੱਖ ਲਿਆ ਸੀ। ਕਈ ਵਾਰ ਨਾ ਵੀਡੀਓ ਦੇ ਵਿੱਚ ਚੀਜ਼ ਅੱਛੀ ਆਉਂਦੀ ਹੈ ਨਾ। ਹਾਏ ਮੈਂ ਮਰ ਹੀ ਜਾਊਂ ਜੋ ਤੁਝਕੋ ਨਾ ਪਾਊਂ, ਬਾਤੋਂ ਮੈਂ ਤੇਰੀ ਮੈਂ ਰਾਤੇਂ ਬਿਤਾਊਂ, ਹੋਠੋਂ ਸੇ ਲਮਹਾ। ਮੈਨੂੰ ਨਾ ਬਾਹਲੇ ਸੋਹਣੇ ਲੱਗਦੇ ਆ, ਉਹ ਜੂੜਾ ਖੁੱਲ ਗਿਆ। ਆਏ ਅਚਾਰ ਪਿਆ ਹੋਵੇ ਹਨਾ, ਇੱਕ ਚਾਹ ਚੀਜ਼ਾਂ ਪਈਆਂ ਹੋਣ, ਆਹ ਚੀਜ਼ਾਂ। ਕੀ ਕਰਾਂ, ਕੀ ਕਰਾਂ ਦੱਸੋ? ਮੂੰਹ 'ਚ ਉੱਤਰ ਜਾਂਦਾ ਨਾ, ਚੰਗਾ ਹੀ ਨਹੀਂ ਲੱਗਦਾ ਚਿਹਰਾ ਜਿਹਾ ਹਨਾ। ਫਿਰ ਮੇਰਾ ਵੀਡੀਓ ਵੀ ਸ਼ੂਟ ਕਰਨ ਨੂੰ ਜੀ ਨਹੀਂ ਕਰਦਾ, ਸੱਚ ਦੱਸਾਂ ਮੈਂ। ਹੁਣ ਤਾਂ ਭਾਈ ਦਿਨੋਂ ਦਿਨ ਠੰਡ ਵਧੀ ਜਾਊਗੀ, ਠੰਡ ਘਟਣੀ ਥੋੜੀ ਹੈ। ਮੈਂ ਪਤਾ ਕੀ ਕਰਦੀ ਆ, ਜਿਹੜਾ ਸਵੇਰ ਵਾਲਾ ਕੰਮ ਹੁੰਦਾ ਨਾ, ਉਹ ਸਵੇਰੇ ਜਲਦੀ ਉੱਠ ਕੇ ਕਰ ਲੈਂਦੀ ਆ। ਹੁਣ ਜਿਵੇਂ ਕੱਪੜੇ ਧੋਣੇ ਆ ਨਾ, ਸਵੇਰੇ ਉੱਠ ਕੇ ਜਲਦੀ ਧੋ ਲੈਂਦੀ ਆ। ਹਰੇਕ ਦਿਨ ਮੈਂ ਕੰਮ ਬੰਨਿਆ ਹੋਇਆ ਆਪਦਾ ਵੀ ਇਸ ਦਿਨ ਇਹ ਕਰਨਾ, ਇਸ ਦਿਨ ਇਹ ਕਰਨਾ, ਇਸ ਦਿਨ ਇਹ ਕਰਨਾ, ਫਿਰ ਮੈਨੂੰ ਔਖਾ ਨਹੀਂ ਲੱਗਦਾ। ਮੈਂ ਵਲੌਗ ਤਾਂ ਪਾਉਂਦੀ ਹਾਂ, ਪਰ ਤੁਹਾਨੂੰ ਸਮਝ ਨਹੀਂ ਆਉਂਦੀ ਹੋਊਗੀ ਹਨਾ ਮੈਂ ਕਿਹੜਾ ਦਿਨ ਕਿਹੜੇ ਕੰਮ ਕਰਦੀ ਆ। ਇੱਕ ਦਿਨ ਬੈਠ ਕੇ ਨਾ ਆਰਾਮ ਨਾਲ ਦੱਸੂਗੀ, ਚੰਗਾ। ਆਪਦੇ ਆਪ ਜਿਵੇਂ ਮੈਂ ਕੱਲ ਦੱਸ ਰਹੀ ਸੀ ਨਾ, ਆਪਦੇ ਆਪ ਕੰਮ ਕਰਨਾ ਕੋਈ ਔਖਾ ਨਹੀਂ ਹੈਗਾ, ਆਪਦੇ ਆਪ ਕੰਮ ਕਰਨਾ ਜ਼ਿਆਦਾ ਸੌਖਾ ਹੈ। ਆਪਦੇ ਸਿਰ ਤੇ ਹੁੰਦਾ ਸਾਰੇ ਘਰ ਦਾ ਕੰਮ। ਅੱਜ ਕੱਲ ਇੱਕ ਸਿਰਦਰਦੀ ਤਾਂ ਹੈ ਇਨਸਾਨ ਦੀ ਸਭ ਤੋਂ ਜ਼ਿਆਦਾ ਜਿਹੜੀ ਹੈ, ਹੈ ਨਾ, ਉਹ ਇੰਨਾ ਕੰਮਾਂ ਵਾਲੀਆਂ ਨੇ ਵਧਾ ਵਧਾ ਕੇ ਰੱਖੀ ਹੋਈ ਹੈ। ਮੈਨੂੰ ਨਹੀਂ ਅੱਛਾ ਲੱਗਦਾ ਕਿਸੇ ਦੇ ਸਿਰ ਤੇ ਬੈਠੇ ਰਹੋ, ਮੈਨੂੰ ਬਿਲਕੁਲ ਵੀ ਨਹੀਂ ਅੱਛਾ ਲੱਗਦਾ। ਮੈਂ ਖੁਦ ਖੁਦ ਦੇ ਦਮ ਤੇ ਜੀਣਾ ਚਾਹੁੰਦੀ ਹਾਂ, ਸੱਚ ਦੱਸ ਰਹੀ ਹਾਂ। ਮੈਂ ਕਿਸੇ ਚੀਜ਼ ਦਾ ਸੁੱਖ ਉਦੋਂ ਲੈਂਦੀ ਹਾਂ ਜਦੋਂ ਮੈਨੂੰ ਪਤਾ ਹੀ ਮੇਰੇ ਕੋਲ ਪਰਮਾਨੈਂਟ ਰਹੂਗੀ। ਕਿਸੇ ਤੇ ਨਹੀਂ ਮੈਂ ਵਿਸ਼ਵਾਸ ਕਰਦੀ, ਸਿਰਫ ਖੁਦ ਤੇ ਕਰਦੀ ਹਾਂ ਮੈਂ। ਨਾ ਮੈਂ ਕਿਸੇ ਪਿੱਛੇ ਜ਼ਿਆਦਾ ਕਲਪਦੀ ਹਾਂ, ਪਹਿਲਾਂ ਬਹੁਤ ਕਲਪਦੀ ਸੀ, ਹੁਣ ਨਹੀਂ ਕਲਪਦੀ ਬਿਲਕੁਲ ਵੀ। ਦੇਖਿਆ ਹੋਊਗਾ ਤੁਸੀਂ, ਆਪਣੇ ਆਪ 'ਚ ਮਸਤ ਰਹਿੰਦੀ ਹਾਂ, ਖੁਸ਼ ਰਹਿੰਦੀ ਹਾਂ ਮੈਂ ਬਸ।
ਚਾਹੇ ਮੈਨੂੰ ਕੋਈ ਕਵੇ ਕਮਲੀ, ਚਾਹੇ ਕਹੇ ਮੈਨੂੰ ਸਿਆਣੀ, ਲੈਣਾ ਕੀ ਹੈ ਕਿਸੇ ਤੋਂ ਅਸੀਂ, ਹੈ ਨਾ? ਆਪਣੇ ਵਾਸਤੇ ਕਮਲੇ ਬਣ ਜਾਂਦੇ, ਆਪਣੇ ਵਾਸਤੇ ਸਿਆਣੇ ਬਣ ਜਾਂਦੇ, ਹੈ ਨਾ? ਮੈਂ ਕਿਹਾ ਆਪਣੇ ਵਾਸਤੇ ਅਸੀਂ ਕਮਲੇ ਆ ਤੇ ਆਪਣੇ ਵਾਸਤੇ ਸਿਆਣੇ ਆ, ਹਨਾ? ਕਿਸੇ ਤੋਂ ਲੈਣਾ ਕੀ ਹੈ ਅਸੀਂ? ਜਿਸ 'ਚ ਆਪਣੀ ਖੁਸ਼ੀ ਹੈ, ਚਾਹੇ ਕਮਲੇ ਬਣ ਕੇ ਖੁਸ਼ੀ ਹੈ, ਚਾਹੇ ਸਿਆਣੇ ਬਣ ਕੇ ਖੁਸ਼ੀ ਹੈ, ਬਸ ਉਹੀ ਸਾਡੇ ਵਾਸਤੇ ਸਭ ਤੋਂ ਵੱਡੀ ਖੁਸ਼ੀ ਹੈ। ਕਦੇ ਵੀ ਕਿਸੇ ਦੀ ਵੀ ਕਿਸੇ ਦੀ ਵੀ ਗੱਲ ਹੈ ਨਾ, ਕਦੇ ਵੀ ਕਿਸੇ ਦੀ ਗੱਲ ਨੂੰ ਇੰਨਾ ਦਿਮਾਗ ਤੇ ਨਾ ਸੈੱਟ ਹਾਵੀ ਹੋਣ ਦੋ ਕਿ ਅਗਲਾ ਸੋਚੇਗਾ ਕੀ ਸੋਚੇਗਾ। ਸੋਚਣਾ ਕੀ ਹੈ ਅਗਲੇ ਨੇ? ਅਗਲੇ ਨੇ ਜਿਹੜੀ ਖੁਦ ਦੀ ਸੋਚ ਹੈ ਉਹ ਸੋਚੇਗਾ, ਹੈ ਨਾ? ਮੈਂ ਤਾਂ ਵੈਸੇ ਜੋ ਦਿਮਾਗ ਦੇ ਵਿੱਚ ਮੇਰੇ ਗੱਲਾਂ ਚੱਲਦੀਆਂ, ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰਦੀ ਹਾਂ। ਮੈਂ ਇਹ ਨਹੀਂ ਸੋਚਦੀ ਕੋਈ ਗੱਲ ਹੋਈ ਨਾ, ਐਸਾ ਕੁਛ ਨਹੀਂ ਹੈ। ਹਮੇਸ਼ਾ ਮੈਂ ਤੁਹਾਡੇ ਵਾਸਤੇ ਇੱਕ ਨਵੀਂ ਸੋਚ ਲੈ ਕੇ ਆਉਂਦੀ ਹਾਂ ਵੀ ਮੇਰੀ ਸੋਚ ਇਹ ਵੀ ਕਹਿੰਦੀ, ਇਹ ਵੀ ਕਹਿੰਦੀ, ਇਹ ਵੀ ਕਹਿੰਦੀ, ਇਹ ਵੀ ਕਹਿੰਦੀ ਹੈ। ਔਰ ਹਰੇਕ ਦਿਨ ਜਿਹੜੀ ਸਾਡੀ ਸੋਚ ਹੁੰਦੀ ਨਾ, ਹਰੇਕ ਦਿਨ ਬਦਲਦੀ ਹੈ। ਕਦੇ ਵੀ ਪਰਤਿਆ ਕੇ ਦੇਖ ਲਿਓ, ਇੱਕੋ ਜਿੱਕੀ ਨਹੀਂ ਰਹਿੰਦੀ ਹੈਗੀ। ਨਾ ਇੱਕੋ ਜਿੱਕੇ ਸਾਡੇ ਘਰ ਦੇ ਕੰਮ ਰਹਿੰਦੇ ਆ, ਨਾ ਸਾਡੇ ਘਰੇ ਇੱਕ ਇੱਕੋ ਜਿਹੀ ਦਿਮਾਗ ਤੇ ਸਾਡੇ ਸੋਚ ਰਹਿੰਦੀ ਹੈ। ਲੇਡੀਜ਼ ਦਾ ਤਾਂ ਵੈਸੇ ਵੀ ਕਹਿੰਦੇ ਆ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਿੰਨ ਸੌ ਪੈਂਹਠ ਵਾਰੀ ਮਨ ਬਦਲਦਾ। ਹਾਏ ਮੈਂ ਤੁਝਕੋ ਪਾਊਂ। ਬਾਕੀ ਪਤਾ ਕੀ ਗੱਲ ਹੈ, ਸਭ ਪਰਮਾਤਮਾ ਤੇ ਸਿੱਟ ਦੋ। ਕੋਈ ਵੀ ਚੀਜ਼ ਹੈ, ਪਰਮਾਤਮਾ ਸਾਡੇ ਨਾਲ ਹੈ, ਹਮੇਸ਼ਾ ਨਾਲ ਹੈ। ਆਪਣੀ ਸੋਚ, ਆਪਣੀ ਨੀਅਤ ਅੱਛੀ ਰੱਖੋ। ਸਾਹਮਣੇ ਵਾਲਾ ਅਗਰ ਸਾਨੂੰ ਜੇ ਜ਼ਿਆਦਾ ਤੰਗ ਕਰੇ ਨਾ, ਫਿਰ ਉਹਨੂੰ ਛੱਡੋ ਨਾ, ਸੱਚ ਦੱਸ ਰਹੀ ਹਾਂ ਮੈਂ।
ਲਓ ਜੀ, ਖਾਣਾ ਤਿਆਰ ਹੈ। ਗੱਲਾਂ ਗੱਲਾਂ ਦੇ ਵਿੱਚ ਕਿਹੜੇ ਵੇਲੇ ਖਾਣਾ ਬਣ ਜਾਂਦਾ ਪਤਾ ਨਹੀਂ ਚੱਲਦਾ। ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ ਨਾ ਖਾਣਾ ਬਣਾਉਣਾ ਖਾਣਾ, ਪਰ ਕਿਸੇ ਚੀਜ਼ ਦੀ ਵੀ ਸਾਨੂੰ ਟੈਨਸ਼ਨ ਨਹੀਂ ਲੈਣੀ ਚਾਹੀਦੀ ਹੈ ਨਾ, ਨਾ ਖਾਣੇ ਬਣਾਉਣ ਦੀ ਅਤੇ ਨਾ ਨਾ ਖਾਣੇ ਖਾਣ ਦੀ ਅਤੇ ਨਾ ਕਹਿੰਦੇ ਘਰ ਦੇ ਕੰਮ ਦੀ। ਕਿਸੇ ਚੀਜ਼ ਦੀ ਟੈਨਸ਼ਨ ਫਰੀ ਹੋ ਕੇ ਸਾਰੇ ਕੰਮ ਹੋ ਜਾਂਦੇ ਹੁੰਦੇ ਆ, ਹੈ ਨਾ। ਕਹਿੰਦੇ ਮਨ ਦੇ ਵਿੱਚ ਉਹ ਚੀਜ਼ਾਂ ਸਾਡੇ ਚੱਲਦੀਆਂ ਰਹਿੰਦੀਆਂ। ਰੰਗਤ ਦੇਖ ਲਓ ਸਬਜ਼ੀ ਦੀ, ਇੰਨੀ ਸਵਾਦ ਸਬਜ਼ੀ ਬਣੀ ਵਾਲੀ। ਓਕੇ ਜੀ, ਬਾਏ ਬਾਏ ਦੋਸਤੋ। ਅਤੇ ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਥੇ ਕਰਦੇ ਹਾਂ। ਵੀਡੀਓ ਦੇ ਵਿੱਚ ਕੁਛ ਵੀ ਚੰਗਾ ਲੱਗਿਆ ਹੋਵੇ ਜ਼ਰੂਰ ਦੱਸਿਆ ਕਰੋ, ਠੀਕ ਹੈ। ਅਤੇ ਐਂਡ 'ਤੇ ਮੈਂ ਇਹੀ ਕਹੂੰਗੀ, ਹੱਦ ਤੋਂ ਜ਼ਿਆਦਾ ਕਿਸੇ ਲਈ ਅਸੀਂ ਅੱਛਾ ਬਣਦੇ ਹਾਂ ਨਾ, ਉਹ ਵੀ ਇੱਕ ਜ਼ੁਲਮ ਹੋ ਜਾਂਦਾ ਹੈ। ਸੋ ਆਪਣੀ ਲਿਮਟ 'ਚ ਰਹਿਣਾ ਚਾਹੀਦਾ। ਜਿੰਨੀ ਕੁ ਜ਼ਰੂਰਤ ਹੈ ਬਸ ਉਨਾ ਕੁ ਬੋਲੋ, ਜਿੰਨੀ ਕੁ ਜ਼ਰੂਰਤ ਹੈ ਚੁੱਪ ਹੋਣ ਦੀ ਉਨਾ ਕੁ ਚੁੱਪ ਰਹੋ, ਠੀਕ ਹੈ।
ਅਤੇ ਓਕੇ ਜੀ, ਬਾਏ ਬਾਏ। ਕੱਲ੍ਹ ਨੂੰ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਹਾਂ। ਅਤੇ ਆਪਣਾ ਧਿਆਨ ਰੱਖੋ, ਠੰਡ ਹੁਣ ਵਧਣੀ ਹੈ, ਠੀਕ ਹੈ। ਟਾਈਮ 'ਤੇ ਕੰਮ ਕੁੰਮ ਕਰਕੇ ਭਾਈ ਰਜਾਈਆਂ 'ਚ ਵੜ ਜਾਇਆ ਕਰੋ। ਓਕੇ ਜੀ।